ਸਤਿ ਸ਼੍ਰੀ ਅਕਾਲ ਵੀਰੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਵਿੱਚ। ਸਭ ਤੋਂ ਪਹਿਲਾਂ ਆਪਣਾ ਚੈਨਲ Jattan de Tractor subscribe ਜ਼ਰੂਰ ਕਰ ਲਵੋ ਤੇ ਨਾਲ ਹੀ ਘੰਟੀ ਦੇ ਬਟਨ ਤੇ ਕਲਿੱਕ ਜ਼ਰੂਰ ਕਰ ਲਵੋ ਤਾਂ ਕਿ ਆਉਣ ਵਾਲੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ ਵੀਰੋ।
ਸਤਿ ਸ਼੍ਰੀ ਅਕਾਲ ਵੀਰੇ ਸਾਰੇ ਵੀਰਾਂ ਨੂੰ। ਸਭ ਤੋਂ ਪਹਿਲਾਂ ਵੀਰੇ ਆਪਣਾ ਹੈਲਪਲਾਈਨ ਨੰਬਰ ਕਰੋ ਨੋਟ, ਅਠਾਨਵੇਂ ਸੱਤ ਸੌ ਤਿਰਾਸੀ ਨੱਬੇ ਨੌ ਸੌ ਬਿਆਲੀ। ਜੇਕਰ ਤੁਸੀਂ ਕੋਈ ਵੀ ਸੰਦ ਵੀਰੇ ਸੇਲ ਕਰਨਾ, ਵੇਚਣਾ, ਤਾਂ ਉਹਦੀਆਂ ਚਾਰ ਪੰਜ ਫੋਟੋਆਂ ਤੇ ਬਾਕੀ ਜਾਣਕਾਰੀ ਸਾਨੂੰ ਸਾਡੇ WhatsApp number 'ਤੇ ਭੇਜ ਕੇ ਆਪਦੀ ਐਡ ਸਾਡੇ YouTube channel 'ਤੇ ਲਵਾ ਸਕਦੇ ਹੋ। ਧੰਨਵਾਦ ਵੀਰੇ। ਅੱਜ ਵੀਰੇ ਆਪਣੇ ਕੋਲੇ ਸੇਲ ਵਿੱਚ ਪੰਜ ਚੀਜ਼ਾਂ ਨੇ: Arjun ਪੰਜ ਸੌ ਪਚਵੰਜਾ, ਮੈਸੀ ਪੈਂਤੀ D I, Eicher ਦੋ ਸੌ ਇਕਤਾਲੀ N C, Massey ਦੋ ਸੌ ਇਕਤਾਲੀ D I ਤੇ ਸੋਨਾਲੀਕਾ ਸੱਤ ਸੌ ਚਾਲੀ। ਹੁਣ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਵੀਰੇ ਅਰਜੁਨ ਪੰਜ ਸੌ ਪਚਵੰਜਾ ਦੀ। ਅਰਜੁਨ ਪੰਜ ਸੌ ਪਚਵੰਜਾ ਇਹ ਟਰੈਕਟਰ ਵੀਰੇ ਦੋ ਹਜ਼ਾਰ ਤੇਰਾਂ ਮਾਡਲ ਆ, ਜੋ ਕਿ ਦੋ ਹਜ਼ਾਰ ਤੇਰਾਂ ਦੇ ਵਿੱਚ ਆਇਆ ਹੋਇਆ। ਸਾਰਾ ਟਰੈਕਟਰ ਵੀਰੇ ਬਿਲਕੁਲ ਓਰੀਜਨਲ ਆ, ਪਾਵਰ ਸਟੀਅਰਿੰਗ ਆ ਤੇ ਸਾਈਡ ਗੇਅਰ ਆ। ਟਰੈਕਟਰ ਵੀਰੇ ਕਿਤੋਂ ਵੀ ਪੇਂਟ ਨਹੀਂ ਹੋਇਆ, ਬਾਡੀ ਚਾਸੀ ਲਿੰਕਾਂ ਦਾ ਪੇਂਟ ਵੀਰੇ ਬਿਲਕੁਲ ਓਰੀਜਨਲ ਆ, ਜੋ ਏਜੰਸੀ ਵੱਲੋਂ ਪੇਂਟ ਆਇਆ ਸੀ ਉਹੀ ਪੇਂਟ ਆ। ਟਰੈਕਟਰ ਦਾ ਪੇਂਟ ਵੀਰੇ ਕਿਤੋਂ ਵੀ ਲਿਹਾ ਨਹੀਂ, ਟਰੈਕਟਰ ਦਾ ਕੋਈ ਵੀ ਪਾਰਟ ਵੀਰੇ ਚੇਂਜ ਨਹੀਂ ਕੀਤਾ ਗਿਆ, ਬਿਲਕੁਲ ਓਰੀਜਨਲ ਆ, ਇੱਕਦਮ ਸਿੱਕੇਬੰਦ ਟਰੈਕਟਰ ਆ ਵੀਰੇ। ਵੀਰ ਵੱਲੋਂ ਵੀਰੇ ਟਰੈਕਟਰ ਦੀ ਪੂਰੀ ਫੁੱਲ ਗਾਰੰਟੀ ਆ। ਟਰੈਕਟਰ ਦੇ ਟਾਇਰਾਂ ਦੀ ਕੰਡੀਸ਼ਨ ਵੀਰੇ ਬਹੁਤ ਵਧੀਆ, ਅਗਲੇ ਟਾਇਰ ਵੀਰ ਨੇ ਬਿਲਕੁਲ ਨਵੇਂ ਪਵਾਏ ਆ ਤੇ ਪਿਛਲੇ ਟਾਇਰ ਵੀਰੇ ਚਾਲੀ ਪੰਤਾਲੀ ਪੈਸੇ ਆ। ਇੰਜਣ ਗੇਅਰ ਪੰਪ ਦਾ ਕੰਮ ਵੀਰੇ ਵੀਰ ਨੇ ਕਰਵਾਇਆ ਹੋਇਆ। ਟਰੈਕਟਰ ਖਰੀਦਣ ਤੋਂ ਬਾਅਦ ਵੀਰੇ ਤੁਹਾਨੂੰ ਟਰੈਕਟਰ ਉੱਤੇ ਇੱਕ ਰੁਪਈਆ ਲਾਉਣ ਦੀ ਲੋੜ ਨਹੀਂ, ਸਾਰਾ ਟਰੈਕਟਰ ਵੀਰੇ ਬਿਲਕੁਲ ਓਕੇ ਆ। ਵੀਰ ਵੱਲੋਂ ਟਰੈਕਟਰ ਦੀ ਵੀਰੇ ਪੂਰੀ ਫੁੱਲ ਗਾਰੰਟੀ ਆ, ਤੁਸੀਂ ਵਾਹ ਕੇ ਚਲਾ ਕੇ ਚੈੱਕ ਕਰਕੇ ਟਰੈਕਟਰ ਖਰੀਦ ਸਕਦੇ ਹੋ। ਇਹ ਟਰੈਕਟਰ ਵੀਰੇ ਰਾਜਸਥਾਨ ਏਰੀਏ, ਰਾਜਸਥਾਨ ਦੇ ਗੰਗਾ ਨਗਰ ਏਰੀਏ ਦੇ ਵਿੱਚ ਖੜਾ। ਟਰੈਕਟਰ ਵੀਰੇ ਰਾਜਸਥਾਨ ਨੰਬਰ ਆ ਆਰ ਜੇ ਤੇਰਾਂ। ਵੀਰ ਨੇ ਜੋ ਟਰੈਕਟਰ ਦੀ ਡਿਮਾਂਡ ਰੱਖੀ ਹੈ ਵੀਰੇ, ਉਹ ਰੱਖੀ ਹੈ ਚਾਰ ਲੱਖ ਵੀਹ ਹਜ਼ਾਰ ਰੁਪਏ। ਤੇ ਬਾਕੀ ਵੀਰੇ ਵੀਰ ਦਾ ਨੰਬਰ ਸਕਰੀਨ ਤੇ ਸ਼ੋਅ ਹੋ ਰਿਹਾ, ਚੁਰਾਨਵੇਂ ਛੇ ਸੌ ਇੱਕੀ ਛਿਹੱਤਰ ਦੋ ਸੌ ਉੱਨੀ। ਇਹ ਨੰਬਰ ਵੀਰ ਦਾ WhatsApp ਤੇ ਕੰਟੈਕਟ ਨੰਬਰ ਹੈ ਵੀਰੇ, ਤੁਸੀਂ ਵੀਰ ਨੂੰ ਕਾਲ ਜਾਂ WhatsApp ਤੇ ਹੀ ਮੈਸੇਜ ਕਰ ਸਕਦੇ ਹੋ। ਤੇ ਵੀਰ ਵੀਰੇ ਸਵਰਾਜ ਅੱਠ ਸੌ ਪਚਵੰਜਾ ਫੋਰ ਸਟਾਰ ਨਾਲ ਤੇ ਜਾਂ ਸਵਰਾਜ ਸੱਤ ਸੌ ਚੁਤਾਲੀ ਨਾਲ ਚੇਂਜ ਵੀ ਕਰ ਲੈਣਗੇ। ਜੇ ਕੋਈ ਮੇਰਾ ਵੀਰ ਇਹ ਟਰੈਕਟਰ ਸਵਰਾਜ ਸੱਤ ਸੌ ਚੁਤਾਲੀ ਜਾਂ ਸਵਰਾਜ ਅੱਠ ਸੌ ਪਚਵੰਜਾ ਫੋਰ ਸਟਾਰ ਨਾਲ ਚੇਂਜ ਕਰਨਾ ਚਾਹੁੰਦਾ ਤਾਂ ਉਹ ਚੇਂਜ ਕਰ ਸਕਦਾ। ਹੁਣ ਗੱਲ ਕਰਦੇ ਹਾਂ ਵੀਰੇ ਮੈਸੀ ਦੀ, ਮੈਸੀ ਪੈਂਤੀ D I। ਇਹ ਟਰੈਕਟਰ ਵੀਰੇ ਉੱਨੀ ਸੌ ਛਿਆਨਵੇਂ ਮਾਡਲ ਆ, ਜੋ ਕਿ ਉੱਨੀ ਸੌ ਛਿਆਨਵੇਂ ਦੇ ਵਿੱਚ ਆਇਆ ਹੋਇਆ। ਟਰੈਕਟਰ ਦੀ ਹਾਲਤ ਵੀਰੇ ਬਹੁਤ ਵਧੀਆ, ਟਰੈਕਟਰ ਵੀਰੇ ਕਿਤੋਂ ਵੀ ਪੇਂਟ ਨਹੀਂ ਹੋਇਆ, ਸਾਰਾ ਪੇਂਟ ਵੀਰੇ ਓਰੀਜਨਲ ਆ, ਜੋ ਏਜੰਸੀ ਵੱਲੋਂ ਪੇਂਟ ਆਇਆ ਸੀ ਉਹੀ ਪੇਂਟ ਆ। ਟਰੈਕਟਰ ਦਾ ਕੋਈ ਵੀ ਪਾਰਟ ਵੀਰੇ ਚੇਂਜ ਨਹੀਂ ਕੀਤਾ ਗਿਆ, ਬਾਡੀ ਦਾ ਪੇਂਟ ਵੀ ਵੀਰੇ ਬਿਲਕੁਲ ਓਰੀਜਨਲ ਆ।
ਟਰੈਕਟਰ ਦੇ ਅਗਲੇ ਟਾਇਰ ਵੀਰੇ ਸੱਤਰ ਪੈਸੇ ਨੇ ਤੇ ਪਿਛਲੇ ਟਾਇਰ ਚਾਲੀ ਪੰਜਾਹ ਪੈਸੇ ਨੇ। ਇੰਜਨ ਗੇਅਰ ਪੰਪ ਦਾ ਕੰਮ ਵੀਰ ਨੇ ਕਰਵਾਇਆ ਹੋਇਆ ਤੇ ਟਰੈਕਟਰ ਕਿਤੋਂ ਵੀ ਲੀਕ ਨਹੀਂ, ਇੱਕਦਮ ਸਿੱਕੇਬੰਦ ਟਰੈਕਟਰ ਹੈ ਵੀਰੇ, ਬਿਲਕੁਲ ਓਰੀਜਨਲ ਟਰੈਕਟਰ ਆ। ਟਰੈਕਟਰ ਖਰੀਦਣ ਤੋਂ ਬਾਅਦ ਵੀਰੇ ਟਰੈਕਟਰ ਉੱਤੇ ਇੱਕ ਰੁਪਈਆ ਲਾਉਣ ਦੀ ਤੁਹਾਨੂੰ ਲੋੜ ਨਹੀਂ। ਵੀਰ ਵੱਲੋਂ ਟਰੈਕਟਰ ਦੀ ਪੂਰੀ ਫੁੱਲ ਗਾਰੰਟੀ ਆ, ਤੁਸੀਂ ਵਾਹ ਕੇ ਚਲਾ ਕੇ ਟਰੈਕਟਰ ਖਰੀਦ ਸਕਦੇ ਹੋ। ਟਰੈਕਟਰ ਵੀਰੇ ਪੰਜਾਬ ਨੰਬਰ ਆ ਤੇ ਟਰੈਕਟਰ ਗੁਰਦਾਸਪੁਰ ਏਰੀਏ ਦੇ ਵਿੱਚ ਖੜ੍ਹਾ ਹੈ। ਵੀਰ ਨੇ ਜੋ ਟਰੈਕਟਰ ਦੀ ਡਿਮਾਂਡ ਰੱਖੀ ਹੈ ਵੀਰੇ, ਉਹ ਰੱਖੀ ਹੈ ਇੱਕ ਲੱਖ ਪੱਚੀ ਹਜ਼ਾਰ ਰੁਪਏ। ਤੇ ਬਾਕੀ ਵੀਰੇ ਵੀਰ ਦਾ ਕੰਟੈਕਟ ਨੰਬਰ ਸਕਰੀਨ ਤੇ ਸ਼ੋਅ ਹੋ ਰਿਹਾ ਚੁਰਾਸੀ ਦੋ ਸੌ ਸੱਤਰ ਅਠੱਤਰ ਨੌ ਸੌ ਪਚਾਸੀ। ਇਹ ਨੰਬਰ 'ਤੇ ਤੁਸੀਂ ਵੀਰ ਨਾਲ ਗੱਲਬਾਤ ਕਰ ਸਕਦੇ ਹੋ ਤੇ ਟਰੈਕਟਰ ਵੀਰ ਤੋਂ ਖਰੀਦ ਸਕਦੇ ਹੋ। ਹੁਣ ਗੱਲ ਕਰਦੇ ਹਾਂ ਵੀਰੇ eicher ਦੋ ਸੌ ਇਕਤਾਲੀ ਦੀ। ਇਹ ਟਰੈਕਟਰ ਵੀਰੇ ਉੱਨੀ ਸੌ ਅਠਾਨਵੇਂ ਮਾਡਲ ਆ। ਇਹ ਟਰੈਕਟਰ ਵੀਰੇ ਪੰਜਾਬ ਦੇ ਬੰਦੇ ਦੇ ਨਾਂ ਤੇ ਟਰੈਕਟਰ ਹਰਿਆਣਾ ਨੰਬਰ ਆ। ਇਹ ਟਰੈਕਟਰ ਵੀਰੇ ਮਾਨਸਾ ਏਰੀਏ ਦੇ ਵਿੱਚ ਖੜ੍ਹਾ। ਸਾਰਾ ਟਰੈਕਟਰ ਵੀਰੇ ਬਿਲਕੁਲ ਓਰੀਜਨਲ ਆ, ਸਾਰਾ ਪੇਂਟ ਓਰੀਜਨਲ ਆ, ਜੋ ਪੇਂਟ ਕੰਪਨੀ ਵੱਲੋਂ ਆਇਆ ਸੀ ਉਹੀ ਪੇਂਟ ਆ। ਟਰੈਕਟਰ ਦੇ ਵੀਰੇ ਕਿਸੇ ਵੀ ਪਾਰਟ 'ਤੇ ਹੋਰ ਪੇਂਟ ਨਹੀਂ ਕੀਤਾ ਗਿਆ ਤੇ ਨਾ ਹੀ ਵੀਰੇ ਕੋਈ ਪਾਰਟ ਟਰੈਕਟਰ ਦਾ ਚੇਂਜ ਕੀਤਾ ਗਿਆ। ਬਾਡੀ ਚਾਸੀ ਲਿੰਕਾਂ ਨੂੰ ਵੀਰੇ ਕਿਤੋਂ ਵੀ ਪੇਂਟ ਨਹੀਂ ਹੋਇਆ, ਇੱਕਦਮ ਸਿੱਕੇਬੰਦ ਟਰੈਕਟਰ ਹੈ ਵੀਰੇ, ਬਿਲਕੁਲ ਸ਼ੋਅਰੂਮ ਕੰਡੀਸ਼ਨ ਦੇ ਵਿੱਚ ਖੜ੍ਹਾ। ਟਰੈਕਟਰ ਦੇ ਜੋ ਟਾਇਰ ਹੈ ਵੀਰੇ, ਮਗਰਲੇ ਟਾਇਰ ਪੈਂਹਠ ਪੈਸੇ ਨੇ ਤੇ ਮੂਹਰਲੇ ਟਾਇਰ ਚਾਲੀ ਪੈਸੇ ਨੇ। ਮਾਲਕ ਵੀਰ ਵੱਲੋਂ ਟਰੈਕਟਰ ਦੀ ਪੂਰੀ ਫੁੱਲ ਗਾਰੰਟੀ ਆ। ਤੁਹਾਨੂੰ ਟਰੈਕਟਰ ਵਾਹ ਕੇ ਚਲਾ ਕੇ ਦਿਖਾਇਆ ਜਾਊਗਾ, ਵਾਹ ਕੇ ਚਲਾ ਕੇ ਤੁਸੀਂ ਟਰੈਕਟਰ ਖਰੀਦ ਸਕਦੇ ਹੋ। ਤੇ ਵੀਰ ਨੇ ਜੋ ਟਰੈਕਟਰ ਦੀ ਡਿਮਾਂਡ ਰੱਖੀ ਹੈ ਵੀਰੇ, ਉਹ ਰੱਖੀ ਹੈ ਇੱਕ ਲੱਖ ਚਾਲੀ ਹਜ਼ਾਰ ਰੁਪਏ। ਤੇ ਮਾਲਕ ਵੀਰ ਦਾ ਨੰਬਰ ਵੀਰੇ ਸਕਰੀਨ ਤੇ ਸ਼ੋਅ ਹੋ ਰਿਹਾ, ਤੁਸੀਂ ਮਾਲਕ ਵੀਰ ਨਾਲ ਗੱਲ ਕਰਕੇ ਟਰੈਕਟਰ ਖਰੀਦ ਸਕਦੇ ਹੋ। ਇਹ ਨੰਬਰ ਵੀਰ ਦਾ WhatsApp number ਤੇ ਕੰਟੈਕਟ ਨੰਬਰ ਆ, ਤੁਸੀਂ ਵੀਰ ਨੂੰ ਕਾਲ ਜਾਂ WhatsApp ਕਰ ਸਕਦੇ ਹੋ। ਤੇ ਇਹੀ ਵੀਰ ਕੋਲੇ ਵੀਰੇ ਇੱਕ ਟਰੈਕਟਰ ਹੋਰ ਵਿਕਾਊ ਖੜ੍ਹਾ ਹੈ, ਮੈਸੀ ਦੋ ਸੌ ਇਕਤਾਲੀ D I। ਇਹ ਟਰੈਕਟਰ ਵੀਰੇ ਦੋ ਹਜ਼ਾਰ ਇੱਕ ਮਾਡਲ ਆ, ਜੋ ਕਿ ਦੋ ਹਜ਼ਾਰ ਇੱਕ ਦੇ ਵਿੱਚ ਆਇਆ ਹੋਇਆ ਤੇ ਇਸੇ ਵੀਰ ਕੋਲੇ ਵੀਰੇ ਮਾਨਸਾ ਦੇ ਏਰੀਏ ਦੇ ਬੰਦੇ ਕੋਲੇ ਹੀ ਵੀਰੇ ਵਿਕਾਊ ਆ। ਤੇ ਟਰੈਕਟਰ ਵੀਰੇ ਪੰਜਾਬ ਨੰਬਰ ਆ। ਕੰਮ ਟਰੈਕਟਰ ਦਾ ਵੀਰ ਨੇ ਕਰਵਾਇਆ ਹੋਇਆ ਤੇ ਚਾਰੇ ਟਾਇਰ ਵੀਰੇ ਬਿਲਕੁਲ ਨਵੇਂ ਨੇ, ਜੋ ਕਿ ਵੀਰ ਵੱਲੋਂ ਹੁਣੀ ਪਵਾਏ ਗਏ ਆ। B K T ਦੇ ਟਾਇਰ ਨੇ ਵੀਰੇ, ਟਾਇਰਾਂ ਤੇ ਵੀ ਤੁਹਾਨੂੰ ਪੰਜੀ ਲਾਉਣ ਦੀ ਲੋੜ ਨਹੀਂ। ਸਾਰਾ ਟਰੈਕਟਰ ਵੀਰੇ ਬਿਲਕੁਲ ਓਰੀਜਨਲ ਆ। ਇੰਜਣ ਗੇਅਰ ਪੰਪ ਦਾ ਕੰਮ ਵੀਰੇ ਹੋਇਆ ਹੋਇਆ, ਸਰਵਿਸ ਹੋਈ ਹੋਈ ਹੈ ਜੋ ਵੀਰ ਵੱਲੋਂ ਕਰਵਾਈ ਗਈ ਆ। ਸਾਰਾ ਪੇਂਟ ਵੀਰੇ ਓਰੀਜਨਲ ਆ, ਜੋ ਪੇਂਟ ਏਜੰਸੀ ਵੱਲੋਂ ਆਇਆ ਸੀ ਉਹੀ ਪੇਂਟ ਆ, ਕਿਤੋਂ ਵੀ ਟਰੈਕਟਰ ਪੇਂਟ ਨਹੀਂ ਹੋਇਆ। ਬਾਡੀ ਚਾਂਸੀ ਲਿੰਕਾਂ ਦਾ ਪੇਂਟ ਵੀ ਵੀਰੇ ਬਿਲਕੁਲ ਓਰੀਜਨਲ ਆ ਤੇ ਨਾ ਹੀ ਵੀਰੇ ਟਰੈਕਟਰ ਦਾ ਕੋਈ ਪਾਰਟ ਚੇਂਜ ਕੀਤਾ ਗਿਆ। ਵੀਰ ਹੋਰਾਂ ਵੱਲੋਂ ਵੀਰੇ ਟਰੈਕਟਰ ਦੀ ਪੂਰੀ ਫੁੱਲ ਗਾਰੰਟੀ ਆ। ਇੱਕਦਮ ਸ਼ੋਅਰੂਮ ਕੰਡੀਸ਼ਨ ਦੇ ਵਿੱਚ ਵੀਰੇ ਟਰੈਕਟਰ ਖੜ੍ਹਾ, ਵਾਹ ਕੇ ਚਲਾ ਕੇ ਚੈੱਕ ਕਰਕੇ ਵੀਰੇ ਤੁਸੀਂ ਟਰੈਕਟਰ ਖਰੀਦ ਸਕਦੇ ਹੋ। ਤੇ ਵੀਰ ਨੇ ਜੋ ਟਰੈਕਟਰ ਦੀ ਡਿਮਾਂਡ ਰੱਖੀ ਹੈ ਵੀਰੇ, ਉਹ ਰੱਖੀ ਹੈ ਦੋ ਲੱਖ ਵੀਹ ਹਜ਼ਾਰ ਰੁਪਏ।
ਤੇ ਵੀਰ ਦਾ ਨੰਬਰ ਵੀਰੇ ਸਕਰੀਨ ਤੇ ਸ਼ੋਅ ਹੋ ਰਿਹਾ, ਤੁਸੀਂ ਇਸ ਨੰਬਰ ਤੇ ਵੀਰ ਨਾਲ ਕੰਟੈਕਟ ਜਾਂ WhatsApp ਤੇ ਵੀ ਗੱਲ ਕਰ ਸਕਦੇ ਹੋ ਤੇ ਵੀਰ ਤੋਂ ਟਰੈਕਟਰ ਖਰੀਦ ਸਕਦੇ ਹੋ। ਵੀਰ ਕੋਲੇ ਦੋਨੇ ਟਰੈਕਟਰ ਵਿਕਾਊ ਨੇ ਵੀਰੇ। ਜੇ ਕੋਈ ਵੀਰ eicher ਦੋ ਸੌ ਇਕਤਾਲੀ ਜਾਂ ਮੈਸੀ ਦੋ ਸੌ ਇਕਤਾਲੀ D I ਲੈਣਾ ਚਾਹੁੰਦਾ ਤਾਂ ਉਹ ਵੀਰ ਨਾਲ ਕੰਟੈਕਟ ਕਰ ਸਕਦਾ ਹੈ। ਹੁਣ ਗੱਲ ਕਰਦੇ ਹਾਂ ਵੀਰੇ ਸੋਨਾਲੀਕਾ ਸੱਤ ਸੌ ਚਾਲੀ ਦੀ। ਇਹ ਟਰੈਕਟਰ ਵੀਰੇ ਦੋ ਹਜ਼ਾਰ ਦੋ ਮਾਡਲ ਆ, ਜੋ ਕਿ ਦੋ ਹਜ਼ਾਰ ਦੋ ਦੇ ਵਿੱਚ ਆਇਆ ਹੋਇਆ। ਇਹ ਟਰੈਕਟਰ ਵੀਰੇ ਹਰਿਆਣਾ ਦੇ ਅੰਬਾਲਾ ਏਰੀਏ ਦੇ ਵਿੱਚ ਖੜਾ। ਟਰੈਕਟਰ ਵੀਰੇ ਜੰਮੂ ਨੰਬਰ ਆ ਤੇ ਹਰਿਆਣੇ ਦੇ ਬੰਦੇ ਦੇ ਨਾਂ। ਇੰਜਣ ਗੇਅਰ ਪੰਪ ਦਾ ਕੰਮ ਵੀਰ ਨੇ ਹੁਣੇ ਕਰਵਾਇਆ, ਓਕੇ ਆ ਵੀਰੇ ਕੰਮ। ਬਾਕੀ ਵੀਰੇ ਤੁਸੀਂ ਟਰੈਕਟਰ ਦੀਆਂ ਫੋਟੋਆਂ ਦੇਖ ਸਕਦੇ ਹੋ, ਫੋਟੋਆਂ ਆ ਰਹੀਆਂ ਨੇ। ਸਾਰਾ ਟਰੈਕਟਰ ਵੀਰੇ ਓਰੀਜਨਲ ਆ, ਟਰੈਕਟਰ ਨੂੰ ਕਿਤੋਂ ਵੀ ਪੇਂਟ ਨਹੀਂ ਹੋਇਆ। ਜੋ ਪੇਂਟ ਏਜੰਸੀ ਵੱਲੋਂ ਆਇਆ ਸੀ ਉਹੀ ਪੇਂਟ ਆ ਤੇ ਨਾ ਹੀ ਵੀਰੇ ਟਰੈਕਟਰ ਦਾ ਕੋਈ ਪਾਰਟ ਚੇਂਜ ਕੀਤਾ ਗਿਆ। ਬਾਡੀ ਚਾਸੀ ਲਿੰਕਾਂ ਦਾ ਪੇਂਟ ਵੀ ਵੀਰੇ ਓਰੀਜਨਲ ਆ, ਕਿਤੋਂ ਵੀ ਟਰੈਕਟਰ ਨੂੰ ਪੇਂਟ ਨਹੀਂ ਹੋਇਆ। ਟਰੈਕਟਰ ਦੇ ਚਾਰੇ ਟਾਇਰ ਵੀਰੇ ਚਾਲੀ ਪੈਸੇ ਨੇ। ਵੀਰ ਹੋਰਾਂ ਵੱਲੋਂ ਵੀਰੇ ਟਰੈਕਟਰ ਦੀ ਪੂਰੀ ਫੁੱਲ ਗਾਰੰਟੀ ਆ, ਇੱਕਦਮ ਸਿੱਕੇਬੰਦ ਟਰੈਕਟਰ ਆ। ਬਾਕੀ ਤੁਸੀਂ ਵੀਰੇ ਬਾਹ ਕੇ ਚਲਾ ਕੇ ਟਰੈਕਟਰ ਚੈੱਕ ਕਰਕੇ ਖਰੀਦ ਸਕਦੇ ਹੋ। ਵੀਰ ਨੇ ਜੋ ਟਰੈਕਟਰ ਦੀ ਡਿਮਾਂਡ ਰੱਖੀ ਹੈ ਵੀਰੇ, ਉਹ ਰੱਖੀ ਹੈ ਇੱਕ ਲੱਖ ਪੱਚੀ ਹਜ਼ਾਰ ਰੁਪਏ। ਤੇ ਵੀਰ ਦਾ ਨੰਬਰ ਵੀਰੇ ਸਕਰੀਨ ਤੇ ਸ਼ੋਅ ਹੋ ਰਿਹਾ, ਤੁਸੀਂ ਵੀਰ ਨਾਲ ਕੰਟੈਕਟ ਤੇ ਗੱਲ ਕਰ ਸਕਦੇ ਹੋ ਜਾਂ WhatsApp ਤੇ ਵੀ ਗੱਲ ਕਰ ਸਕਦੇ ਹੋ। ਤੇ ਵੀਰ ਵੀਰੇ ਇਹ ਟਰੈਕਟਰ ਨੂੰ ਸੋਨਾਲੀਕਾ ਪੰਜਾਹ ਹਾਰਸ ਪਾਵਰ ਨਾਲ ਵੀ ਚੇਂਜ ਕਰ ਲੈਣਗੇ। ਜੇ ਕੋਈ ਮੇਰਾ ਵੀਰ ਸੋਨਾਲੀਕਾ ਪੰਜਾਹ ਹਾਰਸ ਪਾਵਰ ਨੂੰ ਚੇਂਜ ਕਰਨਾ ਚਾਹੁੰਦਾ ਤਾਂ ਉਹ ਵੀਰ ਨਾਲ ਕੰਟੈਕਟ ਕਰ ਸਕਦਾ ਹੈ। ਧੰਨਵਾਦ ਵੀਰੇ ਸਾਰੇ ਵੀਰਾਂ ਦਾ ਸਾਡੀ ਵੀਡੀਓ ਨੂੰ ਦੇਖਣ ਲਈ। ਤੇ ਵੀਰੋ ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਨਾਲ ਹੀ ਵੀਰੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਆਉਣ ਵਾਲੇ ਵਿਕਾਊ ਸੰਦਾਂ ਦੀਆਂ ਵੀਡੀਓ ਤੁਸੀਂ ਦੇਖ ਸਕੋ। ਤੇ ਜੁੜੇ ਰਹੋ ਵੀਰੇ ਸਾਡੇ ਚੈਨਲ jattandejahaj Tractor ਦੇ ਨਾਲ। ਧੰਨਵਾਦ ਵੀਰੇ ਸਾਰੇ ਵੀਰਾਂ ਦਾ।